ਦੁਨੀਆ ਦੇ ਉੱਪਰ ਬੁਰੇ ਵੀ ਬਹੁਤ ਲੋਕ ਨੇ, ਦੁਨੀਆ ਦੇ ਉੱਪਰ ਚੰਗਿਆਈ ਦਾ ਵੀ ਅੰਤ ਨਹੀਂ। ਸਾਡੀ ਨੌਜਵਾਨੀ, ਕੁਝ ਕੁ ਨੌਜਵਾਨ ਸਾਡੇ ਬੱਚੇ ਬੱਚੀਆਂ ਉਹ ਭਟਕ ਗਏ ਨੇ, ਭੁੱਲ ਗਏ ਨੇ, ਉਹ ਗਲਤ ਰਾਹਾਂ ਤੇ ਚਲੇ ਗਏ ਨੇ। ਸਾਰੇ ਨਹੀਂ, ਕਿਉਂਕਿ ਤੁਸੀਂ ਵੀ ਚੰਗੇ ਬੱਚਿਆਂ ਦੇ ਵਿੱਚੋਂ ਨੇ, ਠੀਕ ਹੈ ਨਾ?
ਜੀ।
ਬਹੁਤ ਸਾਰੇ ਹੋਰ ਵੀ ਹੋਣਗੇ ਜਿਹੜੇ ਚੰਗਿਆਂ ਦੇ ਵਿੱਚ ਜਿਹਨਾਂ ਦੀ ਗਿਣਤੀ ਹੁੰਦੀ ਹੈ, ਜਿਹੜੇ ਸਾਡੇ ਦੇਸ਼ ਨੂੰ ਇੱਕ ਚੰਗਾ ਹੁਲਾਰਾ ਦਿੰਦੇ ਨੇ, ਚੰਗੇ ਸਮਾਜ ਦੀ ਸਿਰਜਣਾ ਕਰਨ ਦੇ ਵਿੱਚ ਲੱਗੇ ਹੋਏ ਨੇ। ਜੇਕਰ ਅਸੀਂ ਬੱਚਿਆਂ ਦੀ ਗੱਲ ਕਰੀਏ ਤੇ ਬਹੁਤ ਸਾਰੇ ਬੱਚੇ ਗਲਤ ਰਾਹਾਂ ਤੇ ਕਿਉਂ ਜਾ ਰਹੇ ਨੇ? ਕਿਉਂ ਸਾਡਾ ਉਹ ਜਿਹੜਾ ਜ਼ੋਰ ਆ ਜਵਾਨੀ ਦਾ, ਜਿਹੜਾ ਸਾਡੇ ਦੇਸ਼ ਦੇ ਲਈ ਇੱਕ ਵਿਕਾਸ ਦੇ ਲਈ ਹੁਲਾਰਾ ਬਣਨਾ ਸੀ, ਧੱਕਾ ਬਣਨਾ ਸੀ। ਕਿਸੇ ਦੀ ਗੱਡ ਫਸੀ ਹੋਵੇ ਨਾ, ਕੋਈ ਹਾਕ ਮਾਰਦਾ, "ਓ ਜਵਾਨਾ ਆਈਂ ਜਰਾ, ਜਰਾ ਹੱਥ ਪਵਾ, ਗੱਡਾ ਬਾਹਰ ਕਢਾ।" ਜਾਂ ਕੋਈ ਗੱਡੀ ਫਸੀ ਆ, ਕੋਈ ਟਰੱਕ ਫਸਿਆ ਆ, ਕੋਈ ਟਰੈਕਟਰ ਟਰਾਲੀ ਫਸੀ ਆ, ਉਹ ਮੋਢਾ ਲਾ ਕੇ ਧੱਕਾ ਮਾਰਦੇ ਹੁੰਦੇ ਸੀਗੇ, ਹੈ ਨਾ? ਹੁਣ ਉਹ ਧੱਕਾ ਜਵਾਨਾਂ ਨੂੰ ਹੀ ਹਾਕ ਮਾਰੀ ਜਾਂਦੀ ਹੈ। ਜਿਹਦੇ ਹੱਥ ਦੇ ਵਿੱਚ ਡੰਗੋਰੀ ਫੜੀ ਹੋਵੇ, ਅੱਖਾਂ ਦੇ ਉੱਪਰ ਮੋਟੀ ਜਿਹੀ ਐਨਕ ਚੜ੍ਹੀ ਹੋਵੇ, ਬੰਦਾ ਆਪ ਡਿੱਕ ਡੋਲੇ ਖਾਂਦਾ ਹੋਵੇ, ਉਹਨੂੰ ਥੋੜ੍ਹਾ ਕਹਿੰਦਾ ਕੋਈ ਧੱਕਾ ਮਾਰ।
ਬਿਲਕੁਲ।
ਧੱਕਾ ਜਵਾਨ ਹੀ ਮਾਰ ਸਕਦੇ ਆ। ਸੋ ਸਾਡੇ ਜਵਾਨ ਜਿਹੜੇ ਆ, ਉਹ ਅੱਧੇ ਪਚੱਧੇ ਜਿਹੜੇ, ਜਿੰਨੀ ਕੁ ਕਰੀਮੀ ਲੇਅਰ ਸੀ ਨਾ, ਉਹ ਚਲੀ ਗਈ ਵਿਦੇਸ਼ਾਂ ਦੇ ਵਿੱਚ। ਜਿਹੜੇ ਇੱਧਰ ਰਹਿ ਗਏ ਸੀ, ਉਹਨਾਂ ਦੀ ਵੀ ਅੱਖ ਦੇ ਵਿੱਚ ਸੁਪਨਾ ਸੀ ਕਿ ਅਸੀਂ ਵੀ ਬਾਹਰ ਜਾਣਾ ਹੈ। ਉਹ ਬਾਹਰ ਜਾਣ ਦੇ ਸੁਪਨੇ ਲੈ ਕੇ ਬੈਠੇ ਰਹੇ, ਮਾਂ-ਬਾਪ ਨੇ ਕੰਮੀਂ ਨਹੀਂ ਚੜ੍ਹਾਏ। ਜੇਕਰ ਮਾਂ-ਬਾਪ ਉਹਨਾਂ ਨੂੰ ਕੰਮੀਂ ਚੜ੍ਹਾ ਦਿੰਦੇ, ਕੰਮ ਕਰਦੇ ਕਰਦੇ 20 ਵਾਰੀ ਚੱਲ ਜਾਣ ਜਿੱਥੇ ਮਰਜ਼ੀ। ਠੀਕ ਹੈ, ਹੁਣ ਸਾਡੀਆਂ ਸਰਕਾਰਾਂ ਤਾਂ ਬਹੁਤ ਵੱਡੇ ਵੱਡੇ ਦਾਅਵੇ ਕਰਦੀਆਂ ਕਿ ਅਸੀਂ ਤਾਂ ਬਾਹਰੋਂ ਸੱਦ ਲੈਣੇ ਆ, ਇੱਦਾਂ ਕਰ ਲੈਣੇ ਆ। ਸੱਦ ਤਾਂ ਲਓਗੇ, ਪਰ ਉਹਨਾਂ ਨੂੰ ਰੱਖਣਾ ਕਿੱਥੇ ਆ? ਉਹਨਾਂ ਨੂੰ ਲਾਉਣਾ ਕਿਹੜੇ ਕਿੱਤੇ ਆ?
ਬਿਲਕੁਲ।
ਉਹਨੂੰ ਆਹਰੇ ਕਿਹੜੇ ਲਾਉਣਾ ਸੀ? ਆਹਰ ਜਿਹੜਾ ਹੁੰਦਾ ਨਾ, ਇਹ ਬਹੁਤ ਜ਼ਰੂਰੀ ਹੁੰਦਾ ਹੈ। ਸਾਡੇ ਘਰਾਂ ਦੇ ਵਿੱਚੋਂ ਆਹਰ ਮੁੱਕ ਗਏ। ਸਾਡੀ ਜਵਾਨੀ ਦੀ ਭਟਕਣ ਦੀ ਸਭ ਤੋਂ ਵੱਡੀ ਜਿਹੜੀ ਆ ਇੱਕ ਕਾਰਨ ਜਿਹੜਾ ਆ, ਉਹ ਇਹੀ ਹੈ ਕਿ ਸਾਡੇ ਘਰਾਂ ਦੇ ਵਿੱਚੋਂ ਆਹਰ ਮੁੱਕ ਗਏ। ਤੁਸੀਂ ਦੇਖਿਓ, ਕਿਵੇਂ ਤਾਂ ਆਪਣੇ ਘਰਾਂ ਦੇ ਆਲੇ ਦੁਆਲੇ ਨਜ਼ਰ ਮਾਰਿਓ। ਇੱਥੇ ਬੈਠੇ ਬੈਠੇ ਤੁਸੀਂ ਆਲੇ ਦੁਆਲੇ ਦੇਖੋਗੇ, ਕਿੰਨੇ ਘਰਾਂ ਦਾ ਆਲੇ ਦੁਆਲਿਆਂ ਦੇ ਅੰਦਰ ਨਾ ਕੰਮ ਘਟ ਗਿਆ। ਉਹਨਾਂ ਦੇ ਕੋਲ ਪਸ਼ੂ ਹੈ ਨਹੀਂ, ਉਹਨਾਂ ਦੇ ਕੋਲ ਖੇਤੀ ਦਾ ਕੰਮ ਹੈ ਨਹੀਂ, ਉਹਨਾਂ ਦੇ ਕੋਲੋਂ ਹੱਥੀਂ ਕਰਨ ਦੇ ਲਈ ਕੋਈ ਧੰਦੇ ਹੈ ਨਹੀਂ।
ਬਿਲਕੁਲ।
ਉਹਨਾਂ ਦੇ ਨੌਜਵਾਨ ਬੱਚੇ ਬੱਚੀਆਂ ਜਿਹੜੇ ਆ, ਉਹ ਚਿੱਟੇ ਕੁੜਤੇ ਪਜਾਮੇ ਪਾ ਕੇ ਮੋਟਰਸਾਈਕਲ ਤੇ ਦੁੱਗ ਦੁੱਗ ਕਰਦੇ ਗਲੀਆਂ ਦੇ ਵਿੱਚ ਤਾਂ ਫਿਰਦੇ ਆ, ਪਰ ਕੰਮ ਹੈ ਨਹੀਂ।
ਬਿਲਕੁਲ, ਉਹ ਗੇੜੀਆਂ ਲਾ ਸਕਦੇ ਨੇ, ਸ਼ਹਿਰ 'ਚ ਜਾ ਸਕਦੇ ਨੇ, ਪਰ ਇਹ ਨਹੀਂ ਦੇਖਣਗੇ ਵੀ ਸਾਡਾ ਪਿਓ ਖੇਤਾਂ 'ਚ ਫਿਰਦਾ, ਜਾ ਕੇ ਉਹਦੇ ਨਾਲ ਹੱਥ ਵਟਾ ਦਈਏ।
ਹਾਂ, ਪਿਓ ਵਿਚਾਰਾ ਕੱਲਾ ਨੱਕੇ ਮੁੜੀ ਜਾਵੇ, ਉਹ ਕੱਲਾ ਖੇਤੀ ਦੇ ਵਿੱਚ ਉਹਦਾ ਵਾਹਣ ਹੋਇਆ ਫਿਰੇ, ਉਹ ਮੁੰਡੇ ਜਿਹੜੇ ਆ, ਉਹ ਬਾਪ ਦੇ ਨਾਲ ਬਰਾਬਰ, ਉਹਦੇ ਨਾਲ ਕਹੀ ਫੜ ਕੇ, ਜਾਂ ਉਹਨੂੰ ਇਹ ਨਹੀਂ ਕਹਿੰਦੇ ਕਿ ਬਾਪੂ ਤੂੰ ਬਹਿ ਲਾ ਅੱਜ, ਪਾਣੀ ਦੀ ਵਾਰੀ ਮੈਂ ਲਾ ਲੈਨਾ, ਤੇ ਜਾਂ ਮੈਂ ਕੰਮ ਕਰ ਲੈਨਾ, ਤੂੰ ਬਹਿ ਜਾ।
ਸਮਾਂ ਦੀ ਨਾ ਅੱਜ ਕੱਲ੍ਹ ਪਿਓ ਕਰਦੇ ਹੁੰਦੇ ਆ, "ਪੁੱਤ ਤੂੰ ਥੱਕਿਆ ਆਇਆ ਹੋਵੇਂਗਾ, ਕੋਈ ਨਾ ਤੂੰ ਬਹਿ ਜਾ, ਮੈਂ ਕਰ ਆਉਣਾ।"
ਹਾਂ, ਤੇ ਕਦੇ ਕਿਸੇ ਪੁੱਤ ਨੇ ਪਿਓ ਨੂੰ ਨਹੀਂ ਕਿਹਾ ਹੋਣਾ ਕਿ ਬਾਪੂ ਤੂੰ ਥੱਕ ਗਿਆ, ਤੂੰ ਬਹਿ ਲੈ, ਤੂੰ ਸਾਹ ਲੈ ਲੈ, ਮੈਂ ਹੈਗਾ। ਉਲਟਾ ਜ਼ਮਾਨਾ ਆ ਗਿਆ। ਉਲਟੇ ਹੋਰ ਜ਼ਮਾਨੇ, ਅਸਾਂ ਭੇਤ ਸੱਜਣ ਦੇ ਪਾਏ। ਹੁਣ ਸਾਡੇ ਇੱਥੇ ਨੌਜਵਾਨ ਬੱਚਿਆਂ ਨੂੰ ਜੇਕਰ ਕੋਈ ਕੰਮ ਨਹੀਂ ਹੋਊਗਾ, ਕਿ ਜੇਕਰ ਤੁਹਾਨੂੰ ਕੰਮ ਨਾ ਮਿਲੇ, ਤੁਹਾਡਾ ਜਿਹੜਾ ਹੁਨਰ ਆ, ਤੁਹਾਡੀ ਜਿਹੜੀ ਪੜ੍ਹਾਈ ਆ, ਉਹ ਮਿੱਟੀ ਹੋ ਗਈ। ਜੇਕਰ ਤੁਸੀਂ ਪੜ੍ਹਾਈ ਦੇ ਨਾਲ ਨਾਲ ਕੰਮ ਕਰਦੇ ਹੋ, ਉਹ ਸੋਨੇ ਤੇ ਸੁਹਾਗਾ ਹੈ।
ਬਿਲਕੁਲ।
ਸਾਡੇ ਬੱਚਿਆਂ ਨੂੰ ਇਹ ਆਦਤ ਹੈ ਨਹੀਂ ਪੜ੍ਹਾਈ ਦੇ ਨਾਲ ਨਾਲ ਕੰਮ ਕਰਨ ਦੀ। ਸਾਡੀਆਂ ਜਿਹੜੀਆਂ ਛੋਟੀਆਂ ਛੋਟੀਆਂ ਬੱਚੀਆਂ ਤੇ ਬੱਚੇ ਜਿਹੜੇ ਪਲੱਸ 2 ਕਰਨ ਤੋਂ ਬਾਅਦ ਬੱਚਾ ਹੀ ਹੁੰਦਾ ਹੈ, ਉਹ ਕਿਹੜਾ ਕਦੇ ਬਹੁਤ ਸਿਆਣਾ ਬਣ ਜਾਂਦਾ ਹੈ ਕਿ ਉਹਨੂੰ ਪੂਰੀ ਦੁਨੀਆ ਦੀ ਸਮਝ ਆ ਜਾਂਦੀ। ਉਹ ਛੋਟਿਆਂ ਛੋਟਿਆਂ ਨੂੰ ਅਸੀਂ ਆਈਲਟਸ ਕਰਾ ਕੇ ਬਾਹਰ ਵੀ ਤੋਰ ਦਿੱਤਾ। ਉਹ ਬਾਹਰ ਜਦੋਂ ਗਏ ਆ, ਉੱਧਰ ਜਾ ਕੇ ਉਹਨਾਂ ਨੂੰ ਪੁੱਛ ਕੇ ਦੇਖਿਓ ਕਿ ਉਹ ਪੜ੍ਹਾਈ ਵੱਧ ਕਰਦੇ ਆ ਕਿ ਕੰਮ ਵੱਧ ਕਰਦੇ ਆ। ਭੇਜੇ ਤਾਂ ਅਸੀਂ ਵੈਸੇ ਉੱਧਰ PR ਵਾਸਤੇ ਹੀ ਆ, ਅਸੀਂ ਕੋਈ ਪੜ੍ਹਨ ਲਈ ਤਾਂ ਭੇਜੇ ਨਹੀਂ। ਹੁਣ ਜਿਹੜੇ ਸਾਡੇ ਇੱਧਰ ਬੱਚੇ ਆ, ਉਹਨਾਂ ਨੂੰ ਪੜ੍ਹਾਈ ਦੇ ਨਾਲ, ਅਸੀਂ ਕਿਉਂ ਕਹਿੰਦੇ ਕਿ ਪੜ੍ਹਾਈ ਕੰਮ ਆ? ਪੜ੍ਹਾਈ ਕੰਮ ਨਹੀਂ ਹੈ। ਪੜ੍ਹਾਈ ਤਾਂ ਤੁਸੀਂ ਰੇਤੀ ਤੇ ਸਾਣ ਦੇ ਉੱਪਰ ਆਪਣਾ ਤੁਸੀਂ ਇੱਕ ਦਿਮਾਗ ਲਾ ਰਹੇ ਹੋ। ਕੰਮ ਤਾਂ ਉਹ ਹੈ ਕਿ ਜਿਹੜਾ ਤੁਸੀਂ ਪਿਓ ਦੇ ਨਾਲ ਕਰਾਉਣਾ, ਜਾਂ ਘਰ ਦੇ ਵਿੱਚ ਤੁਹਾਡਾ ਕੋਈ ਆਪਣਾ ਕੋਈ ਕੰਮ ਹੈਗਾ, ਕਿਸੇ ਨੇ ਕੋਈ ਦੁਕਾਨ ਪਾਈ ਹੈ, ਕਿਸੇ ਦਾ ਕੋਈ ਕਾਰੋਬਾਰ ਆ, ਕਿਸੇ ਦੀ ਕੋਈ ਆੜ੍ਹਤ ਦੀ ਦੁਕਾਨ ਆ, ਕਿਸੇ ਦਾ ਵੱਡਾ ਬਿਜ਼ਨਸ ਆ, ਜਾ ਕੇ ਬੱਚਾ ਪਿਓ ਦੇ ਨਾਲ ਘੰਟਾ 2 ਘੰਟੇ ਉਹਦੀ ਗੱਦੀ ਤੇ ਬਹਿ ਜਾਵੇ। ਤੇ ਜੇਕਰ ਪਿਓ ਖੇਤੀ ਕਰਦਾ ਤੇ ਉਹਦੇ ਨਾਲ ਟਰੈਕਟਰ ਤੇ ਜਾ ਕੇ ਇੱਕ ਖੇਤ ਹੀ ਵਾਹ ਆਵੇ। ਇਹ ਕੰਮ ਆ। ਅਸੀਂ ਆਪਣੇ ਬੱਚਿਆਂ ਨੂੰ ਇਹਨਾਂ ਕੰਮਾਂ ਤੋਂ ਹਟਾ ਲਿਆ। ਤੇ ਜਦੋਂ ਬੱਚਿਆਂ ਨੂੰ ਕੰਮਾਂ ਤੋਂ ਹਟਾ ਲਿਆ ਤੇ ਘਰ ਦੇ ਵਿੱਚ ਬੈਠਾ ਬੱਚਾ ਬੋਰ ਹੁੰਦਾ ਹੈ, ਬਾਹਰ ਨਿਕਲਦਾ ਹੈ, ਬਾਹਰ ਉਹਦੇ ਆੜੀ ਆ, ਉਦਾਂ ਦੇ ਉਹ ਆ, ਜੈਸੀ ਸੰਗਤ ਤੈਸੀ ਰੰਗਤ। ਉਹ ਵੀ ਵਾਲ ਵੂਲ ਰੰਗੇ ਹੋਏ ਆ, ਉਹਨਾਂ ਨੇ ਤਰ੍ਹਾਂ ਤਰ੍ਹਾਂ ਦੀਆਂ ਕੰਨਾਂ ਦੇ ਵਿੱਚ ਕਈ ਕੁਛ ਪਾਇਆ ਹੋਇਆ ਆ। ਔਰ
ਤੁਸੀਂ ਦੇਖ ਰਹੇ ਹੋ Live Punjabi TV.